ਆ ਦੇਖ ਲੈ, ਜਾਣ ਜਾਣ ਕੇ ਬਹਿਬਤਾ ਕਰਦੇ ਆ ਨਾ। ਇਹਨਾਂ ਨੂੰ ਆਏ ਆ ਵੀ ਇਹਨਾਂ ਦੇ ਕਿਹੜਾ ਮੁੰਡਾ ਹੈ, ਸਾਡੇ ਮੁੰਡੇ ਆ। ਜੇ ਇਹਦਾ ਮਤਲਬ ਜੇ ਸਾਡੇ ਧੀ ਐ ਤੇ ਅਸੀਂ ਜ਼ਮੀਨ ਸੋਨੂੰ ਦੇ ਦਈਏ। ਬਾਲੇ ਸ਼ਹਿਰ ਬਣਦੇ ਨੇ।
ਕੀ ਗੱਲ? ਓਹੋ, ਕਦੋਂ ਦੀ ਕੱਲੀ ਬੋਲੀ ਨਹੀਂ, ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ ਮੈਨੂੰ।
ਆ ਤੇਰੇ ਚਾਚੇ ਕੇ ਦੇਖ ਲੈ, ਬੱਟ ਪਿੱਛੇ ਬੋਲਣ ਲੱਗ ਗਿਆ।
ਹਾਂ,
ਅਕੇ ਤੁਸੀਂ ਕੀ ਕਰਨੀ ਆ ਬਾਹ ਕੇ, ਮੈਂ ਬਾਹ ਲੈਣਾ ਤਾਇਆ ਜ਼ਮੀਨ। ਲੈ ਉਹਨੂੰ ਕਾਹਦੇ ਵਾਸਤੇ ਵਾਹਣ ਦੇ ਦਈਏ ਆਪਣੀ ਜ਼ਮੀਨ?
ਗੱਲ ਤਾਂ ਸਹੀ ਹੈ ਮੰਮੀ। ਨਾਲੇ ਮੇਰੀ ਗੱਲ ਸੁਣ, ਫਿਰ ਕੀ ਹੋ ਤੁਹਾਡੇ ਪੁੱਤ ਨਹੀਂ ਹੈਗਾ, ਧੀ ਤਾਂ ਹੈਗੀ ਆ ਨਾ ਤੁਹਾਡੇ। ਮੈਂ ਨਾਲੇ ਆਪੇ ਦੇਖ ਲੂੰਗੀ ਸਾਰਾ ਕੁਝ, ਮੈਂ ਹੈਗੀ ਆ ਸਾਂਭਣ ਨੂੰ, ਉਹ ਕਿਵੇਂ ਸਾਂਭ ਲੈਣਗੇ ਸਾਰਾ ਕੁਝ?
ਆਹੋ, ਚੌੜਾ ਹੋਇਆ ਨਾ ਵੀ ਗਾਹਾਂ ਮੇਰੇ ਪੁੱਤ ਸੀ, ਗਾਹਾਂ ਪੁੱਤ ਦੇ ਪੁੱਤ ਹੋ ਗਿਆ।
ਹੂੰ
ਮੇਰਾ ਪੋਤਾ ਮੇਰਾ ਪੋਤਾ ਐਂ ਕਰੀ ਜਾਊ ਤੇਰੇ ਪਿਓ ਮੂਹਰੇ।
ਜਾਣ ਕੇ ਮਾਣ ਕਰਦੇ ਆ, ਪਤਾ ਤਾਂ ਉਦੋਂ ਹੀ ਲੱਗੂਗਾ ਜਦੋਂ ਉਹੀ ਪੁੱਤ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਹੈ।
ਹਾਂ, ਇਹ ਗੱਲਾਂ ਨਹੀਂ ਨਾ ਸੋਚਦੇ ਵੀ ਧੀਆਂ ਹੀ ਕੰਮ ਆਉਂਦੀਆਂ।
ਨਾਲ ਤੂੰ ਐਂ ਦੇਖ ਲੈ ਮੰਮੀ, ਕਿੰਨਾ ਕੁ ਵਧੀਆ ਬੁਲਾਉਂਦਾ ਚਾਚੇ ਨੂੰ ਉਹਦਾ ਪੁੱਤ ਹੈ।
ਇਹ ਤਾਂ ਉਹੀ ਮੱਚੇ ਪਏ ਨੇ।
ਹੂੰ
ਇਹ ਤਾਂ ਸਾਰੀ ਅੱਖ ਆਪਣੀ ਜ਼ਮੀਨ ਤੇ ਹੈ ਇਹਨਾਂ ਦੇ ਤਾਂ।
ਐਂ ਤਾਂ ਜ਼ਮੀਨ ਮੰਮੀ ਆਪਾਂ ਜਾਣ ਨਹੀਂ ਦਿੰਦੇ, ਤੂੰ ਫਿਕਰ ਨਾ ਕਰ। ਮੈਂ ਵੀ ਤੁਹਾਡੇ ਪੁੱਤਾਂ ਵਰਗੀ ਆ ਮੰਮੀ ਧੀ।
ਪੁੱਤ ਅਸੀਂ ਤੈਨੂੰ ਧੀ ਨਹੀਂ ਸਮਝਦੇ, ਪੁੱਤ ਹੀ ਸਮਝਦੇ ਆ।
ਬਸ ਮੰਮੀ, ਨਾਲੇ ਬਾਪੂ ਨੂੰ ਕਿਹਾ ਕਿ ਡਰਨ ਦੀ ਲੋੜ ਨਹੀਂ ਹੈਗੀ, ਜੇ ਕੁਝ ਕਹਿੰਦੇ ਨਾ ਮੈਨੂੰ ਨਾਲ ਲੈ ਕੇ ਜਾਇਆ ਕਰ, ਹੈਂ, ਮੈਂ ਬੋਲਿਆ ਕਰੂੰਗੀ ਉੱਥੇ।
ਮੈਂ ਤਾਂ ਬਥੇਰਾ ਕਹਿੰਦੀ ਆ, ਬੋਲ ਪਿਆ ਸੀ ਤੇਰਾ ਪਿਓ ਵੀ ਵੀ ਕੀ ਗੱਲ, ਮੇਰੀ ਵੀ ਧੀ ਹੈਗੀ ਐ, ਉਹ ਪੁੱਤ ਹੀ ਐ ਸਾਡਾ।
ਹੂੰ ਹਾਂ ਹਾਂ ਫੇਰ ਆ ਚਾਚਾ ਤੂੰ ਵੀ ਮੱਚਦਾ, ਮੇਰੇ ਤੇ ਤਾਂ ਬਾਲਾ ਮੱਚਦਾ ਚਾਚਾ।
ਹਾਂ ਲੈ ਅਕੇ ਇਹ ਤਾਂ ਬਗਾਨੇ ਤੱਕ ਘਰੇ ਤੁਰ ਜੂਗੀ, ਫਿਰ ਇਹਦਾ ਮਤਲਬ ਤੂੰ ਬਗਾਨਿਆਂ ਨੂੰ ਸਾਡੇ ਸ਼ਰੀਕ ਬਣਾਵੇਂਗਾ।
ਹੂੰ
ਤੇਰੇ ਪਿਓ ਨੂੰ ਬੋਲਦਾ।
ਕਿਉਂ ਬਗਾਨੇ ਸ਼ਰੀਕ ਕਿਉਂ ਬਣਨਗੇ? ਮੈਂ ਜਿਉਂਦੀ ਜਾਗਦੀ ਬੈਠੀ ਆ, ਹੈਂ, ਮੈਂ ਵੀ ਬਰੋਬਰ ਦੀ ਹੱਕਦਾਰ ਆ।
ਹਾਂ ਆਹੋ, ਵੀ ਉਹਦਾ ਪ੍ਰਾਹੁਣਾ ਇੱਥੇ ਰਹੂਗਾ, ਉਹ ਬਾਹੂਗਾ, ਐਂ ਗੱਲ ਕਰਦਾ ਸੀ।
ਤੇ ਹਾਂ ਫਿਰ ਤੇ ਕਿਹਾ ਤੁਹਾਡੇ ਕਾਹਦੀ ਪੀੜ ਹੁੰਦੀ?
ਹਾਂ,
ਤੁਹਾਡੀ ਜ਼ਮੀਨ ਤੁਹਾਡੇ ਕੋਲ ਆ, ਸਾਡੀ ਜ਼ਮੀਨ ਸਾਡੇ ਕੋਲ ਆ, ਫਿਰ ਉਹਨਾਂ ਨੂੰ ਕੀ ਤਕਲੀਫ ਹੈ ਇਸ ਗੱਲ 'ਚ?
ਮੈਂ ਤਾਂ ਕਹਿਤਾ ਤੇਰੇ ਪਿਓ ਨੂੰ ਵੀ ਲੋੜ ਹੀ ਨਹੀਂ, ਵਰਤ ਵਰਤੇਵਾ ਹੀ ਛੱਡ ਦੇ ਇਹਨਾਂ ਨਾਲ ਤਾਂ, ਕੀ ਕਰਾਉਣਾ।
ਸਹੀ ਗੱਲ ਆ ਨਾ। ਡੈਡੀ ਨਹੀਂ ਹਟਦਾ, ਮੇਰਾ ਭਰਾ ਮੇਰਾ ਭਰਾ, ਉਹ ਤਾਂ ਡੈਡੀ ਨੂੰ ਕੁਝ ਸਮਝਦੇ ਨਹੀਂ ਹੈਗੇ। ਆਪਣੇ ਵਾਲਾ ਡੈਡੀ ਪਤਾ ਨਹੀਂ ਕਿਉਂ ਜਾਂ ਵਾਰੀ ਵਾਰੀ ਜਨ ਨਾਲ ਤਾਂ ਉਹ ਲੜਦੇ ਆ, ਨਾਲ ਜਾ ਕੇ ਉਹਨਾਂ ਦੇ ਘਰੇ ਖੜਦਾ ਜਾ ਜਾ।
ਨਹੀਂ ਪੁੱਤ, ਇਹ ਪਹਿਲੇ ਦਿਨ ਹੀ ਭੋਲਾ ਤੇਰਾ ਪਿਓ, ਪਹਿਲੇ ਦਿਨ ਹੀ ਉਹਨਾਂ ਦੀ ਗੁਲਾਮੀ ਕਰੀ ਜਾਂਦਾ ਹੈ। ਤਾਂ ਜਿਉਂ ਮੈਂ ਵਿਆਹੀ ਆ, ਬਸ ਜਿਵੇਂ ਉਹ ਕਹਿੰਦੇ ਸੀ ਉਵੇਂ ਕਹਿਣਾ ਮੰਨਦਾ ਸੀ।
ਫਿਰ ਮੰਮੀ ਗਲਤ ਗੱਲ ਹੈ ਨਾ ਚਾਚੇ ਹੋਰਿਆਂ ਦੀ ਵੀ, ਹੈ ਡੈਡੀ ਤਾਂ ਇੰਨਾ ਕਰਦੇ ਨੇ ਤੇ ਉਹ ਜਮੀ ਨਹੀਂ ਸੋਚਦੇ ਡੈਡੀ ਬਾਰੇ ਕਿੱਥੇ ਤਾਂ ਹਨਾ। ਮੇਰੀ ਗੱਲ ਸੁਣ, ਦੇਖ ਲੈ ਚਾਚੇ ਹੋਰੇ ਆ ਹਨਾ, ਗਾਂ ਵੀਰੇ ਹੋਰੇ ਆ, ਕਿਤੇ ਤਾਂ ਆਪਣਾ ਸਹਾਰਾ ਬਣਨਾ ਚਾਹੀਦਾ ਸੀ, ਕਿੱਥੇ ਉਹ ਆਪਣਾ ਚੋਬਾ ਮਾਰਦੇ ਨੇ।
ਪੁੱਤ ਕੌਣ ਬਣਦਾ ਅੱਜ ਕੱਲ੍ਹ ਸਹਾਰਾ? ਇਹ ਤਾਂ ਪਹਿਲਾਂ ਐਂ ਸੋਚਦੇ ਹੁੰਦੇ ਸੀ ਵੀ ਹੇ ਰੱਬਾ ਇਹਨਾਂ ਦੇ ਔਲਾਦ ਹੀ ਨਾ ਹੋਵੇ। ਆ ਕਈ ਸਾਲਾਂ ਤੋਂ ਜੇ ਤੂੰ ਹੋਈ ਧੀ ਹੋ ਗਈ, ਅਸੀਂ ਤਾਂ ਫਿਰ ਵੀ ਸ਼ੁਕਰ ਮਨਾਇਆ ਵੀ ਅੱਛਾ ਪ੍ਰਮਾਤਮਾ ਸਾਨੂੰ ਤਾਂ ਧੀ ਦੇਤੀ, ਅਸੀਂ ਤਾਂ ਸੱਤ ਕਰਕੇ ਮੰਨਦੇ ਆ। ਪਰ ਇਹਨਾਂ ਦੇ ਤਾਂ ਸੌ ਘੜਾ ਪਾਣੀ ਦਾ ਸਿਰ 'ਚ ਪੈ ਗਿਆ।
ਚੱਲ ਕੋਈ ਨਾ ਮਾਂ, ਤੂੰ ਟੈਨਸ਼ਨ ਨਾ ਲੈ, ਕਿਸੇ ਗੱਲ ਦੀ ਟੈਨਸ਼ਨ ਲੈ, ਧੱਕੇ ਨਾਲ ਤਾਂ ਨਹੀਂ ਪਤਾ ਜ਼ਮੀਨ ਖੋਹ ਲੈਣਗੇ ਹੈ। ਜਿੰਨਾ ਟਾਈਮ ਮੈਂ ਤੁਹਾਡੇ ਨਾਲ ਖੜੀ ਨਾ, ਕੋਈ ਤੁਹਾਨੂੰ ਓਏ ਵੀ ਨਹੀਂ ਕਹਿ ਸਕਦਾ। ਕੋਈ ਨਾ, ਅੱਜ ਹੀ ਸ਼ਾਮ ਨੂੰ ਚਾਚੇ ਘਰੇ ਜਾ ਕੇ ਆਉਂਗੀ, ਮੈਂ ਕਹੂੰਗੀ ਨਾ ਤੁਸੀਂ ਮੇਰੇ ਡੈਡੀ ਨੂੰ ਵਾਰੀ ਵਾਰੀ ਖੇਤ 'ਚ ਕਿਉਂ ਘੇਰਦੇ ਹੋ?
ਬਸ ਰਹਿਣ ਦੇ ਪੁੱਤ, ਤੂੰ ਨਾ ਜਾਈ, ਕਾਹਨੂੰ ਮੂੰਹ ਲੱਗਣਾ ਇਹੋ ਜਾਂਦੇ, ਲੋੜ ਹੀ ਨਹੀਂ।
ਕਿਉਂ ਰਹਿਣ ਕਿਉਂ ਦੇ ਨਾ ਜਦੋਂ ਉਹ ਮੇਰੀ ਗੱਲ ਸੁਣੋ, ਜਦੋਂ ਚਾਚੇ ਦੇ ਮੁੰਡੇ ਆ ਕੇ ਵੀਰੇ ਹੋਰੇ ਹੈ ਡੈਡੀ ਨਾਲ ਲੜਦੇ ਤੇ ਮੈਂ ਨਹੀਂ ਲੜ ਸਕਦੀ ਜਾ ਕੇ?
ਹਾਂ ਹਾਂ, ਬਸ ਕੀ ਫਾਇਦਾ, ਆਪਾਂ ਪਾਸਾ ਹੀ ਵੱਟ ਲੋ, ਕਿਉਂ ਤਾਂ ਆਪਾਂ ਉਹਨਾਂ ਦੇ ਘਰੇ ਜਾਈਏ।
ਕੋਈ ਨਾ, ਡੈਡੀ ਨੂੰ ਨਾ ਡੈਡੀ ਨੂੰ ਘਰੇ ਆ ਜਾਂਦੇ ਅੱਜ, ਮੈਂ ਡੈਡੀ ਨੂੰ ਕਹੂੰਗੀ ਜੇ ਤੂੰ ਮੁੜ ਕੇ ਚਾਚੇ ਕੇ ਘਰੇ ਗਿਆ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ, ਸਾਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ ਫਿਰ।
ਬਸ ਆਹੋ, ਤੂੰ ਤੇਰੇ ਪਿਓ ਨਾਲ ਗੱਲ ਕਰੀ ਵੀ ਤੂੰ ਕਾਹਦੇ ਵਾਸਤੇ, ਉਹ ਤਾਂ ਅਗਲੇ ਸੌ ਸੌ ਗੱਲਾਂ ਬੋਲਦੇ, ਤੂੰ ਫੇਰ ਉਹਨਾਂ ਦੀ ਕੁੱਛੜ 'ਚ ਵੜ ਜਾਣਾ ਜਾ ਕੇ।
ਹਾਂ ਹੋਰ ਕੀ ਆ, ਕੋਈ ਨਾ ਆਉਣ ਦੇ ਡੈਡੀ ਨੂੰ ਘਰੇ, ਡੈਡੀ ਨਾਲ ਅੱਜ ਹੀ ਗੱਲ ਕਰੂੰਗੀ ਮੈਂ।
ਕਰ ਲਈ ਚੱਲ ਤੂੰ ਗੱਲ।
ਹਾਂ
ਤੇ ਚਾਹ ਦੀ ਘੁੱਟ ਪੀਏਂਗੀ ਪੁੱਤ?
ਪੀ ਲੂੰਗੀ ਮੰਮੀ ਜੇ ਬਣਾ ਲੇਂਗੀ ਤਾਂ।
ਮੈਂ ਬਣਾ ਕੇ ਲਿਆਉਣੀ ਆ, ਦੁੱਧ 'ਚ ਪੱਤੀ ਪਾ ਲਿਆਉਣੀ ਆ। ਕਿਹੜੀ ਤੂੰ ਚਾਹ ਪੀਨੀ ਆ, ਮੈਨੂੰ ਪਤਾ ਹੀ ਹੈ ਤੇਰਾ।
ਚੱਲ ਚੰਗਾ ਜਾ।
ਹੂੰ।
ਐਵੇਂ ਮੰਮੀ ਤੂੰ ਨਾ ਬਲੱਡ ਵਧਾਇਆ ਕਰ ਡੈਡੀ ਨੂੰ, ਤੂੰ ਉਹੋ ਜਿਹਾ ਹੋ ਜਾਊਗਾ, ਤੂੰ ਵੇਖ ਲਈ, ਤੂੰ ਆਪਦਾ ਖੂਨ ਮਚਾਈ ਜਾਂਦੀ ਆ, ਉਹ ਮੁੜ ਕੇ ਉਹੋ ਜਿਹਾ ਹੀ ਹੀ ਕਰਨ ਲੱਗ ਜੂਗਾ।
ਸਾਰਾ ਦਿਨ ਇਹਨਾਂ ਤੇ। ਪੁੱਤ ਜ਼ਮੀਨ ਪਿੱਛੇ ਖੂਨ ਮਚਾਉਣੀ ਆ ਮੈਂ, ਜ਼ਮੀਨ ਤਾਂ ਨਹੀਂ ਇਹਨਾਂ ਨੂੰ ਦੇਣੀ।
ਹੂੰ। ਜ਼ਮੀਨ ਮੰਮੀ ਐ ਕਿਵੇਂ ਦੇਣ ਦੇ ਦਾਂਗੇ ਆਪਾਂ ਜ਼ਮੀਨ?
ਹਾਂ
ਤੂੰ ਫਿਕਰ ਨਾ ਕਰ, ਜ਼ਮੀਨ ਕਿੱਧਰੇ ਨਹੀਂ ਜਾਂਦੀ, ਜ਼ਮੀਨ ਆਪਣੇ ਕੋਲ ਹੀ ਰਹੂਗੀ।
ਬਸ ਜਿੰਨਾ ਚਿਰ ਤੂੰ ਆ ਸਾਡੇ ਨਾਲ, ਜ਼ਮੀਨ ਕਿੱਧਰ ਜਾਣ ਦਿੰਨੀ ਆ ਤੂੰ, ਮੈਨੂੰ ਪਤਾ ਹੀ ਹੈ। ਹਾਂ ਚੱਲ ਮੈਂ ਲਿਆਉਣੀ ਆ ਚਾਹ ਦੀ ਘੁੱਟ। ਆ ਦੇਖ ਲੈ, ਇਹਦੀ ਭੂਆ ਆਈ, ਕੋਈ ਮੇਰਾ ਦੁੱਖ ਸੁੱਖ ਥੋੜਾ ਬਣਾਉਣ ਆਈ ਸੀ ਉਹ, ਵੀ ਚੱਲ ਚਾਰ ਦਿਨ ਭਰਜਾਈ ਕੋਲੇ ਰਹਾਂ, ਦੁੱਖ ਸੁੱਖ ਕਰਾਂ। ਹੈਂ, ਮੇਰਾ ਭਰਾ ਵਗ ਗਿਆ, ਕਾਹਨੂੰ? ਉਹਨੂੰ ਤਾਂ ਜ਼ਮੀਨ ਤੱਕ ਮਤਲਬ ਸੀ, ਜ਼ਮੀਨ ਲੈਣ ਆਈ ਸੀ। ਰਹਿੰਦੀ ਖੁੰਦੀ ਕਹਿੰਦੀ ਆ ਟਰੈਕਟਰ ਵੇਚ ਦੇ। ਆਹੋ ਵੀ ਟਰੈਕਟਰ ਵੇਚ ਕੇ ਅਸੀਂ ਪੈਸੇ ਲੈ ਲਾਂਗੇ। ਐਂ ਕਿਵੇਂ ਮੈਂ ਵੇਚਦਾ ਟਰੈਕਟਰ, ਨਾਲੇ ਜ਼ਮੀਨ ਇਹਨਾਂ ਨੂੰ ਦੇ ਦਾਂ। ਪਹਿਲੇ ਦਿਨੋਂ ਮੇਰੀ ਧੀ ਦਾ ਪਤਾ ਕਿੰਨਾ ਪਿਆਰ ਸੀ ਜ਼ਮੀਨ ਨਾਲ। ਜੇ ਇਹਦੇ ਚਾਚੇ ਤਾਏ ਲੜਦੇ, ਕਹਿ ਦਿੰਦੀ ਲੈ ਬਾਪੂ ਤੂੰ ਨਹੀਂ ਬੋਲਦਾ, ਮੈਂ ਕਰਦੀ ਹਾਂ ਇਹਨਾਂ ਨਾਲ ਗੱਲ, ਮੈਂ ਹੈਗੀ ਆ ਨਾ ਤੇਰਾ ਪੁੱਤ, ਮੈਂ ਬਾਹੂੰ ਜ਼ਮੀਨ, ਮੈਂ ਮੁੰਡਾ ਬਣ ਕੇ ਖੜੂੰ। ਪਰ ਕੀ ਕਰਾਂ, ਚੰਦਰੀ ਉਹ ਤਾਂ ਬਾਗੀ, ਮੇਰੇ ਢਿੱਡ 'ਚੋਂ ਤਾਂ ਨਹੀਂ ਨਿਕਲਦੀ। ਚਾਹੇ ਕਹਿੰਦੇ ਹੁੰਦੇ ਧੀ ਪੁੱਤ ਕਿੰਨੇ ਮਾੜੇ ਹੋ ਜਾਣ, ਪਰ ਮਾਂ ਪਿਓ ਤੋਂ ਨਹੀਂ ਹੋਇਆ ਜਾਂਦਾ। ਪਰ ਫਿਰ ਮੈਂ ਤਾਂ ਸੋਚਦੀ ਹਾਂ ਵੀ ਚੱਲ ਜ਼ਮੀਨ ਤਾਂ ਉਸੇ ਦੀ ਰਹੂਗੀ, ਕਦੇ ਤਾਂ ਚੰਦਰੀ ਆਊਗੀ, ਕਦੇ ਤਾਂ ਸੋਚੂਗੀ ਵੀ ਮੇਰੇ ਪਿਓ ਦਾਦੇ ਦੀ ਜਾਇਦਾਦ ਹੈ, ਕਾਹਨੂੰ ਮੈਂ ਗਵਾਵਾਂ, ਮੈਂ ਆਪ ਸਾਂਭਾਂ। ਕੁਛ ਮਰਜ਼ੀ ਹੋ ਜੇ, ਮੈਂ ਮਰਨੋਂ ਮਰ ਜਾ, ਪਰ ਮੈਂ ਜਿਉਂਦੇ ਜਿਉਂਦੇ ਜ਼ਮੀਨ ਇਹਨਾਂ ਦੇ ਹਵਾਲੇ ਨਹੀਂ ਕਰਦੀ ਵੀ ਇਹਨਾਂ ਦਾ ਰਾਜ ਹੋ ਜੇ। ਨਾ ਮੈਂ ਘਰ-ਬਾਰ ਦੇਵਾਂ ਨਾ। ਜਿਵੇਂ ਉਹ ਕਹਿੰਦੀ ਟਰੈਕਟਰ, ਇਹਦਾ ਪਿਓ ਇੱਕੋ ਹੀ ਕਹਿੰਦਾ ਹੁੰਦਾ ਸੀ, ਮਨਿੰਦਰ ਬਥੇਰਾ ਕਹਿ ਦਿੰਦੀ ਬਾਪੂ ਆਹ ਟਰੈਕਟਰ ਜਿਹਾ ਹੋਰ ਲੈ ਲੈ, ਨਵਾਂ ਲੈ ਲੈ। ਕਹਿ ਦਿੰਦਾ ਨਾ ਪੁੱਤ, ਇਹ ਤਾਂ ਤੇਰੇ ਦਾਦੇ ਦੀ ਨਿਸ਼ਾਨੀ ਹੈ, ਦੇਖੀ ਜਾਈ ਜਦੋਂ ਤੂੰ ਇਹ 'ਤੇ ਬੈਠਿਆ ਕਰੇਂਗੀ ਨਾ, ਬਾਹਲੀ ਸੋਹਣੀ ਲੱਗਿਆ ਕਰੇਂਗੀ, ਐਂ ਲੱਗਿਆ ਕਰੇਂਗੀ ਜਿਵੇਂ ਮੇਰਾ ਪੁੱਤ ਹੀ ਆਉਂਦਾ ਟਰੈਕਟਰ ਚਲਾ ਕੇ। ਨਾ ਨਾ, ਕੁਛ ਨਹੀਂ ਵੇਚਦੀ ਮੈਂ, ਜਿਵੇਂ ਕੁਛ ਹੈਗਾ ਉਵੇਂ ਖੜਾ ਰਹਿਣ। ਜੇ ਮੈਂ ਮਰ ਗਈ, ਮੇਰੇ ਮਰੀ ਤੇ ਤਾਂ ਆਊਗੀ, ਕੋਈ ਤਾਂ ਦੱਸੂਗਾ ਵੀ ਤੇਰੀ ਮਾਂ ਮਰ ਗਈ। ਜੇ ਮੈਂ ਜਿਉਂਦੇ ਜਿਉਂਦੇ ਨਹੀਂ ਸੁੱਖ ਦੇਖ ਸਕੀ, ਮੇਰੇ ਮਰੇ ਪਿੱਛੋਂ ਤਾਂ ਉਹਦਾ ਹੀ ਆ ਸਾਰਾ ਕੁਛ। ਪਰ ਮੈਂ ਕਿਸੇ ਨੂੰ ਨਹੀਂ ਦੇ ਸਕਦੀ ਆਪਦਾ ਸੁੱਖ, ਨਾ ਘਰ-ਬਾਰ ਨਾ ਜ਼ਮੀਨ ਜਾਇਦਾਦ। ਬਸ ਜਿਵੇਂ ਹਾਲਾਤਾਂ 'ਚ ਮੇਰੀ ਧੀ ਹੈਗੀ ਆ, ਢਿੱਡ ਤਾਂ ਬਥੇਰਾ ਮੱਚਦਾ, ਪਰ ਲੋਕਾਂ ਦੇ ਬਦਨਾਮੀ ਨਾਲੋਂ ਮੈਂ ਉਹਨੂੰ ਆਪਦੇ ਗਲ ਨਹੀਂ ਲਾ ਸਕਦੀ।
ਲਾਡੀ, ਗੱਲ ਸੁਣਿਓ ਮੇਰੀ ਇੱਕ ਮਿੰਟ। ਮੈਂ ਕੋਈ ਜ਼ਰੂਰੀ ਗੱਲ ਕਰਨੀ ਤੁਹਾਡੇ ਨਾਲ।
ਯਾਰ ਪੈ ਜਾਣ ਦੇ ਸੁੱਖ ਦਸ ਮਿੰਟ ਯਾਰ।
ਇੱਕ ਮਿੰਟ ਗੱਲ ਤਾਂ ਸੁਣ ਲਓ, ਬਹੁਤ ਜ਼ਰੂਰੀ ਗੱਲ ਕਰਨੀ ਮੈਂ ਤੁਹਾਡੇ ਨਾਲ।
ਕਿਹੜੀ ਜ਼ਰੂਰੀ ਗੱਲ ਹੈ ਜਿਹੜੀ ਹੁਣੇ ਕਰਨੀ ਆ? ਫੇਰ ਕਰ ਲਈ ਮੇਰੇ ਨਾਲ ਜਿਹੜੀ ਗੱਲ ਕਰਨੀ ਆ। ਦੱਸਿਆ ਤਾਂ ਸੀਗਾ ਮੰਮੀ ਨੂੰ ਵੀ ਮੈਨੂੰ ਦੋ ਘੰਟੇ ਸੌਂ ਜਾਣ ਦਿਓ, ਉਹ ਵੀ ਆ ਕੇ ਹੁਣ ਤੂੰ ਉਠਾਉਣ ਲੱਗ ਗਈ।
ਇੱਕ ਮਿੰਟ ਗੱਲ ਤਾਂ ਸੁਣ ਲਓ, ਜੇ ਜ਼ਰੂਰੀ ਹੈ ਮੈਂ ਤਾਂ ਹੀ ਤੁਹਾਨੂੰ ਕਹਿ ਰਹੀ ਹਾਂ।
ਹਾਂ ਦੱਸ।
ਆਹ ਦੇਖੋ ਇੱਧਰ, ਕਿਹੜੀ ਕੁੜੀ ਸੋਹਣੀ ਆ? ਆਹ ਵਾਲੀ ਕਿ ਆਹ ਵਾਲੀ?
ਕੀ ਹੋ ਗਿਆ ਤੈਨੂੰ? ਮੈਨੂੰ ਕਿਉਂ ਦਿਖਾਈ ਜਾਂਦੀ ਆ ਇਹ? ਹੈਂ, ਦਿਮਾਗ ਸੈੱਟ ਆ ਤੇਰਾ?
ਦਿਮਾਗ ਤਾਂ ਮੇਰਾ ਸੈੱਟ ਆ, ਫਿਰ ਕੱਲ੍ਹ ਨੂੰ ਤੁਸੀਂ ਇਹ ਗੱਲ ਨਾ ਕਹਿ ਦਿਓ ਨਾ ਵੀ ਮੈਥੋਂ ਪੁੱਛਿਆ ਨਹੀਂ, ਆਪਦੀ ਮਰਜ਼ੀ ਨਾਲ ਹੀ ਪਸੰਦ ਕਰ ਲਈ।
ਕਾਹਦੇ ਵਾਸਤੇ ਪਸੰਦ ਕਰ ਲਈ? ਕੁਛ ਦੱਸੇਂਗੀ ਵੀ? ਬੋਲ ਤਾਂ ਸਹੀ ਕੁਛ। ਕੌਣ ਹੈ ਇਹ? ਮੈਨੂੰ ਕਾਹਤੋਂ ਦਿਖਾਈ ਜਾਂਦੀ ਆ ਫੋਟੋ?
ਲਾਡੀ, ਮੈਂ ਤੁਹਾਡਾ ਦੂਜਾ ਵਿਆਹ ਕਰਾਉਣਾ ਚਾਹੁੰਦੀ ਹਾਂ।
ਕਿਉਂ, ਕਿਹੜੀ ਗੱਲ ਤੋਂ? ਮੇਰੀ ਗੱਲ ਸੁਣ ਲੈ, ਠੀਕ ਹੈ? ਆ ਛੱਡ ਦੇ ਪਰੇ ਫੋਨ ਜਾ, ਮੈਂ ਨਹੀਂ ਕਰਾਉਣਾ ਦੂਜਾ ਵਿਆਹ ਕਿਸੇ ਨਾਲ ਵੀ।
ਕਿਉਂ ਨਹੀਂ ਕਰਾਉਣਾ ਲਾਡੀ? ਤੁਹਾਨੂੰ ਵੀ ਪਤਾ ਵੀ ਆਪਾਂ ਨੂੰ ਬੱਚੇ ਦੀ ਲੋੜ ਆ, ਤੇ ਨਾਲੇ ਪਹਿਲਾਂ ਤਾਂ ਮੈਂ ਰਾਜੀ ਨਹੀਂ ਸੀਗੀ, ਹੁਣ ਮੈਂ ਆਪ ਕਹਿ ਰਹੀ ਹਾਂ ਤੁਹਾਨੂੰ, ਮੈਨੂੰ ਕੋਈ ਪ੍ਰੋਬਲਮ ਨਹੀਂ।
ਉਹ ਬਾਬਾ ਗੁਰੂ, ਮੈਂ ਨਹੀਂ ਕਰਾਉਣਾ ਵਿਆਹ, ਬਸ ਤੈਨੂੰ ਮੈਂ ਦੱਸਤਾ ਨਾ, ਮੈਂ ਬਸ ਐਂ ਠੀਕ ਆ ਹੁਣ।
ਲਾਡੀ, ਮੈਂ ਤੁਹਾਨੂੰ ਆਹ ਹਾਲ 'ਚ ਨਹੀਂ ਦੇਖ ਸਕਦੀ।
ਮੈਨੂੰ ਨਹੀਂ ਪਤਾ ਯਾਰ, ਹੈਂ, ਮੈਂ ਨਹੀਂ ਕਰਾਉਣਾ ਇਹਨਾਂ ਕੁੜੀਆਂ ਦੇ ਨਾਲ ਵਿਆਹ, ਬਸ ਠੀਕ ਹੈ, ਜਿਹੜਾ ਕੁਝ ਹੋਣਾ ਸੀ ਹੋ ਗਿਆ।
ਮੈਨੂੰ ਕੁਛ ਨਹੀਂ ਪਤਾ, ਤੁਸੀਂ ਦੂਜਾ ਵਿਆਹ ਕਰਾਉਂਗੇ, ਨਾਲੇ ਮੰਮੀ ਡੈਡੀ ਵੀ ਅਪਸੈਟ ਆ, ਤੁਸੀਂ ਵੀ ਅਪਸੈਟ ਹੋ, ਮੈਂ ਕਿਵੇਂ ਦੇਖਾਂ? ਵਿਆਹ ਕਰਾ ਲਵਾਂਗੇ ਨਾ, ਸਾਰਾ ਕੁਝ ਸੈੱਟ ਹੋ ਜਾਣਾ। ਆਪਣੀ ਲਾਈਫ 'ਚ ਸਿਰਫ ਇੱਕ ਜਵਾਕ ਦੀ ਕਮੀ ਹੈ ਨਾ, ਜਦੋਂ ਉਹ ਆਊਗਾ ਸਾਰਾ ਕੁਝ ਸਹੀ ਹੋ ਜਾਊਗਾ ਫਿਰ।
ਤੇ ਜਦੋਂ ਮੈਂ ਤੈਨੂੰ ਕਿਹਾ ਸੀਗਾ ਦੂਜੇ ਵਿਆਹ ਲਈ, ਉਦੋਂ ਉਦੋਂ ਤੂੰ ਕਿਉਂ ਜਵਾਬ ਦਿੱਤਾ? ਹੁਣ ਮੇਰਾ ਮਨ ਨਹੀਂਗਾ, ਬਸ ਸਿੱਧੀ ਜੀ ਗੱਲ ਤਾਂ ਇਹ ਹੈ। ਲੈਣ ਨੂੰ ਤਾਂ ਆਪਾਂ ਗੋਦ ਜਵਾਕ ਵੀ ਲੈ ਲਈਏ, ਪਰ ਗੱਲ ਤਾਂ ਗੱਲ ਦੀ ਹੈ ਨਾ, ਬਾਪੂ ਵੀ ਮੰਨੇ। ਬਾਪੂ ਨਹੀਂ ਮੰਨਦਾ ਇਸ ਗੱਲ ਨੂੰ ਤੇ ਨਾ ਹੀ ਬਾਪੂ ਇਸ ਗੱਲ ਨੂੰ ਮੰਨਦਾ ਹੁਣ।
ਲਾਡੀ, ਜੇ ਤੁਸੀਂ ਰਾਜੀ ਹੋ, ਮੈਂ ਰਾਜੀ ਹਾਂ, ਫਿਰ ਆਪਾਂ ਮੰਮੀ ਡੈਡੀ ਨੂੰ ਮਨਾ ਲਾਂਗੇ।
ਉਹ ਨਹੀਂ ਮੰਨਦੇ ਗੁਰੂ, ਕੋਈ ਨਹੀਂ ਮੰਨਦਾ। ਮੈਂ ਤੈਨੂੰ ਦੱਸੀ ਹੈ ਨਾ ਕਿ ਮੇਰਾ ਦਿਮਾਗ ਨਾ ਖਰਾਬ ਕਰ, ਨਾ ਖਰਾਬ ਕਰ, ਠੀਕ ਹੈ? ਆ ਤੈਨੂੰ ਕਿਹਨੇ ਮੱਤ ਦਿੱਤੀ ਹੈ ਇਹ ਪੁੱਠੀ ਜੀ? ਆ ਗਈ ਚੱਕ ਕੇ ਫੋਨ ਜਾਂ ਮੇਰੇ ਕੋਲੇ, ਮਾਰੂ ਕੰਧ 'ਚ ਫੋਨ ਮੈਂ।
ਫਿਰ ਹੋਰ ਮੈਂ ਕੀ ਕਰਾਂ? ਤੁਹਾਨੂੰ ਮੈਂ ਚੁੱਪ ਕਰਕੇ ਦੇਖੀ ਜਾਵਾਂ ਤੁਹਾਡੀ ਆਹ ਹਾਲਤ, ਕਿ ਮੈਨੂੰ ਪਤਾ ਨਹੀਂ ਤੁਸੀਂ ਕਿਹੜੀ ਗੱਲੋਂ ਆਏ ਹੋ? ਪਹਿਲਾਂ ਵਧੀਆ ਗੱਲਬਾਤ ਕਰਦੇ ਸੀ, ਹੁਣ ਮੈਨੂੰ ਨਹੀਂ ਪਤਾ ਤੁਹਾਡੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਸਾਰਾ ਦਿਨ। ਤੇ ਜੇ ਵਿਆਹ ਹੋਊਗਾ ਸਾਰਾ ਕੁਝ ਸਹੀ ਹੋ ਜਾਣਾ ਲਾਡੀ, ਸਮਝਦੇ ਕਿਉਂ ਨਹੀਂ ਤੁਸੀਂ?
ਕੋਈ ਸੁੱਖ ਕੁਛ ਨਹੀਂ ਹੋਇਆ ਮੈਨੂੰ, ਠੀਕ ਹੈ? ਮੈਂ ਤੇਰੇ ਨਾਲ ਕੋਈ ਗੁੱਸੇ ਨਾਲ ਗੱਲ ਨਹੀਂ ਕਰਦਾ ਪਿਆ, ਗੱਲ ਸਿਰਫ ਬਸ ਉਹੀ ਮੇਰਾ ਮਨ ਜਿਹਾ ਨਹੀਂ ਠੀਕ ਹੈਗਾ, ਮੈਂ ਹੀ ਬੋਲਦਾ ਬਸ, ਕੋਈ ਗੁੱਸਾ ਨਹੀਂ ਹੈਗਾ ਮੈਨੂੰ ਤੇਰੇ ਨਾਲ।
ਫਿਰ ਨਾ ਤੁਸੀਂ ਢੰਗ ਨਾਲ ਮੇਰੇ ਨਾਲ ਗੱਲ ਕੀਤੀ ਆ, ਨਾ ਪਾਣੀ ਪੀਤਾ ਮੇਰੇ ਹੱਥੋਂ, ਫਿਰ ਮੈਂ ਹੋਰ ਕੀ ਸਮਝਾਂ?
ਉਹ ਕਿੱਡੀ ਕੁ ਗੱਲ ਹੋ ਗਈ ਜੇ ਨਹੀਂ ਪਾਣੀ ਪੀਤਾ ਤਾਂ? ਪਾਣੀ ਤਾਂ ਮੈਂ ਬਾਹਰੋਂ ਇੱਥੇ ਅੱਜ ਜੂਸ ਪੀ ਕੇ ਆਇਆ ਸੀਗਾ, ਆਉਂਦਾ ਹੋਇਆ ਘਬਰਾਹਟ ਜੀ ਹੋਣ ਲੱਗ ਗਈ ਸੀ ਤਾਂ ਜਵਾਬ ਦਿੱਤਾ ਸੀ। ਉਹ ਮਾਂ ਨੇ ਚੱਕ ਕੇ ਮੂੰਹ ਨੂੰ ਲਾਤਾ ਗਲਾਸ, ਜੇ ਪੀ ਲਿਆ ਮਾਂ ਦੇ ਹੱਥੋਂ ਫਿਰ ਕਿੱਡੀ ਗੱਲ ਹੋ ਗਈ, ਤੇਰੇ ਹੱਥੋਂ ਨਹੀਂ ਪੀਤਾ, ਇਹ ਕੋਈ ਗੱਲ ਆ ਯਾਰ?
ਬਸ ਲਾਡੀ, ਕੋਈ ਗੱਲ ਨਹੀਂ, ਇੱਕ ਵਾਰੀ ਹੋਰ ਸੋਚ ਲਓ ਮੇਰੇ ਕਹਿਣ 'ਤੇ।
ਮੈਂ ਤੈਨੂੰ ਕਹਿ ਤਾ ਕਿ ਮੈਂ ਕੁਛ ਨਹੀਂ ਸੋਚਣਾ, ਠੀਕ ਹੈ ਨਾ? ਨਾ ਇੱਥੇ ਬਾਪੂ ਨੇ ਮੰਨਣਾ, ਨਾ ਬੇਬੇ ਨੇ ਮੰਨਣਾ। ਤੈਨੂੰ ਪਤਾ ਵੀ ਆਪਣੀ ਕਿੰਨੀ ਬੇਇੱਜ਼ਤੀ ਹੋਊਗੀ ਜੇ ਕਿਸੇ ਨੂੰ ਵੀ ਬਾਹਰ ਪਤਾ ਲੱਗ ਗਿਆ, ਪਤਾ ਕਿੰਨਾ ਰੌਲਾ ਪਊਗਾ ਆਪਣੀ ਇਸ ਗੱਲ ਦਾ। ਉਹ ਰੱਬ ਨੇ ਜਿੱਥੇ ਰੱਖਤਾ ਹੁਣ ਉੱਥੇ ਹੀ ਰਹਿਣਾ ਪਊਗਾ। ਮੈਂ ਤਾਂ ਸੋਚ ਲਿਆ ਬਸ, ਤਿੰਨ ਚਾਰ ਦਿਨ ਮੈਂ ਇਸੀ ਗੱਲ ਆਹੀ ਗੱਲਾਂ ਸੋਚੀਆਂ ਬਸ ਉੱਥੇ ਬੈਠ ਕੇ ਵੀ ਜਿਨ੍ਹਾਂ ਦੇ ਨਹੀਂ ਹੁੰਦੇ ਉਹ ਵੀ ਤਾਂ ਗੁਜ਼ਾਰਾ ਕਰਦੀ ਆ, ਬਸ ਕਰ ਲਾਂਗੇ ਯਾਰ।
ਹਾਂ, ਹੈਲੋ। ਕੀ ਹੋ ਗਿਆ? ਹੈਲੋ, ਹਾਂ ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਪੁੱਤ ਪਰਿਵਾਰ ਸਾਰਾ?
ਠੀਕ ਆ ਮਾਂ, ਤੂੰ ਦੱਸ ਕਿਵੇਂ ਹੈਗੀ? ਫੋਨ ਹੀ ਨਹੀਂ ਚੱਕਦੀ, ਕੀ ਗੱਲ?
ਨਹੀਂ, ਫੋਨ ਪੁੱਤ ਖਰਾਬ ਜਿਹਾ ਸੀਗਾ ਮੇਰਾ।
ਫੋਨ ਖਰਾਬ ਸੀ ਮਾਂ, ਇੱਥੋਂ ਦਾ ਵੀ ਹਾਲ ਚਾਲ ਪੁੱਛ ਲਿਆ ਕਰੋ।
ਲੈ ਦੱਸ, ਮੈਂ ਇੱਥੇ ਹਾਲ ਚਾਲ ਕੀ ਹੈ ਭਾਈ, ਵਧੀਆ ਤੰਦਰੁਸਤ ਹੋ, ਖੁਸ਼ ਹੋ ਆਪਦੇ ਘਰੇ।
ਜੇ ਖੁਸ਼ ਹੋ ਮੈਂ ਕਾਹਨੂੰ ਫੋਨ ਕਰਾਂ, ਮੈਂ ਤਾਂ ਤਪੀ ਪਈ ਹੈਗੀ।
ਕੀ ਹੋ ਗਿਆ ਹੁਣ?
ਨਿੱਤ ਦੇ ਕੰਜਰ ਕਲੇਸ਼ ਤੋਂ ਕੁੜੀਆਂ ਵੀ ਮੈਂ ਤਾਂ ਨਾਨਕੇ ਛੱਡ ਰੱਖੀਆਂ ਨੇ, ਮੈਂ ਕੀ ਕਰਾਂ ਦੱਸ, ਮੈਂ ਕਿੱਧਰ ਜਾਵਾਂ?
ਮੈਂ ਨਾਨਕੀ ਛੱਡ ਛੱਡਣਾ ਉਹਨਾਂ ਮੇਰੇ ਕੋਲੇ ਭੇਜ ਦੇ ਚਾਰ ਦਿਨ, ਮੈਂ ਉਦੋਂ ਆਈ ਤੇ ਉਦੋਂ ਵੀ ਕਹਿ ਕੇ ਗਈ ਸੀ।
ਉਦੋਂ ਕੁੜੀਆਂ ਨੂੰ ਛੁੱਟੀਆਂ ਨਹੀਂ ਸੀ ਮਿਲੀਆਂ, ਮੈਂ ਤਿੰਨ ਦਿਨ ਫੋਨ ਲਾਉਂਦੀ ਰਹੀ, ਕਿਸੇ ਨੇ ਗੱਲ ਕਰਾਈ ਹੈ ਮੇਰੀ?
ਚੱਲ ਕੋਈ ਨੀ, ਹੁਣ ਦੱਸ ਕੀ ਗੱਲ ਹੈਗੀ?
ਮੇਰੀ ਗੱਲ ਸੁਣ, ਮਾਂ ਬਣ ਕੇ ਇੱਥੇ ਆ ਕੇ ਜਾ।
ਕੀ ਹੋ ਗਿਆ ਹੁਣ, ਤੁਸੀਂ ਫੇਰ ਲੜਾਈ ਕਰ ਲਈ?
ਤੈਨੂੰ ਵੀ ਪਤਾ ਹੀ ਹੈਗਾ, ਤੂੰ ਤਾਂ ਬਸ ਇਹਨਾਂ ਦਾ ਸੋਚੀ ਜਾਨੀ ਹੈਗੀ, ਇਹਨਾਂ ਦੇ ਜਵਾਕ ਪਾਲ ਪਾਲ ਏਡੇ ਕਰਤੇ, ਮੂਹਰੇ ਮੂਹਰੇ ਇਹਨਾਂ ਦੇ ਗੋਲਾ ਧੰਦਾ ਕਰੀ ਜਾਨੀ ਹੈ, ਕਦੇ ਮੇਰੇ ਕੋਲ ਵੀ ਆ ਜਾ।
ਤੇਰੇ ਕੋਲ ਤਾਂ ਪੁੱਤ ਆ ਜੂ, ਹੁਣ ਮੈਂ ਜਿੱਥੇ ਰਹਿੰਦੀ ਆ ਫਿਰ ਮੇਰਾ ਟਿਕਾਣਾ ਤਾਂ ਹੈਗਾ ਉੱਥੇ, ਹੁਣ ਆਏ ਮੈਂ ਉੱਥੋਂ ਜਾ ਕੇ ਫਿਰ ਕੀ ਤੁਰੀ ਫਿਰਾਂ।
ਤੇ ਕਦੇ ਦੋ ਦਾ ਸੁੱਖ ਦਾ ਤਾਂ ਮਾਂ ਫਿਰ ਦੇਖ ਲਿਆ ਕਰ, ਇਹਨੂੰ ਸਮਝਾ ਦੇ ਮਾੜਾ ਮੋਟਾ ਆ ਕੇ।
ਚੱਲ ਕੋਈ ਨੀ, ਮੈਂ ਦੇਖਦੀ ਹਾਂ, ਆ ਜਾਂਦੀ ਹਾਂ।
ਆ ਕੇ ਜਾ, ਠੀਕ ਆ ਨਾ? ਤੇਰੇ ਆਏ ਬਿਨਾਂ ਇਹ ਸੈੱਟ ਨਹੀਂ ਆਉਂਦਾ।
ਹਾਂ,
ਮਾੜਾ ਮੋਟਾ ਮਾਂ ਗੀ ਤੂੰ, ਤੂੰ ਜੇ ਦੋ ਚਾਰ ਗੱਲਾਂ ਤੂੰ ਕਮੇਗੀ ਨਾ, ਮੇਰਾ ਕਿਹਾ ਦੂਰ ਆ, ਤੂੰ ਕਹੇਂਗੀ ਤੇਰੀ ਗੱਲ ਪੱਲੇ ਨਾ ਬੰਨ ਲੂ ਇਹ।
ਚੱਲ ਕੋਈ ਨੀ, ਮੈਂ ਆ ਜਾਂਦੀ ਹਾਂ। ਤੁਸੀਂ ਕਦੇ ਮੈਨੂੰ ਖੁਸ਼ ਹੋ ਕੇ ਨਾ ਸੱਦਿਆ ਕਰੋ, ਜਦੋਂ ਲੜਾਈ ਹੁੰਦੀ ਉਦੋਂ ਸੱਦ ਲਿਆ ਕਰੋ, ਚੰਗਾ।
ਖੁਸ਼ ਹੋ ਕੇ ਤੂੰ ਵੀ ਨਹੀਂ ਆਉਂਦੀਗੀ, ਤੂੰ ਤਾਂ ਇਹਨਾਂ ਦੀ ਕੁੱਛੜ 'ਚ ਵੜੀ ਰਹਿ।
ਆਏ ਨਾ ਪੁੱਤ ਕਰਿਆ ਕਰ, ਹੁਣ ਦੇਖ ਲੈ ਮੈਂ ਦੀਦੀ ਖਾਈ ਗਏ ਤੇ ਬਾਜਰੀ ਉਹਦੀ ਭਰ ਗਈ ਹਾਜ਼ਰੀ ਹੁਣ ਮੈਨੂੰ।
ਅੱਛਾ, ਸਾਡੇ ਤਾਂ ਬਾਜਰੀ ਹੈ ਨਹੀਂ, ਸਾਡੇ ਤਾਂ ਕਣਕ ਹੈ ਨਹੀਂ, ਅਸੀਂ ਮਿੱਟੀ ਖਾ ਕੇ ਸੌਂਦੇ ਆ।
ਕੋਈ ਨਾ, ਫਿਰ ਮੈਂ ਆ ਜਾਂਦੀ ਹਾਂ ਹੁਣ, ਇੱਥੇ ਰੱਖ ਲਈ ਮੈਂ, ਚੰਗਾ। ਚਾਰ ਨੇ ਵੀ ਰੋਟੀਆਂ ਦੇਣੀਆਂ, ਮੈਂ ਅੱਖਾਂ ਕੱਢਣ ਲੱਗ ਗਈ।
ਦੇ ਦੂੰਗੀ ਰੋਟੀਆਂ ਬਥੇਰਾ, ਜਦੋਂ ਇਹਨੂੰ ਆ ਦਿਨ ਇਹਨੂੰ ਸਮਝਾ ਕੇ ਰੱਖੇਂਗੀ ਜਦੋਂ।
ਚੱਲ ਚੰਗਾ।
ਹਾਂ ਜਾ।
ਹਾਂ, ਆ ਜਾਂਦੀ ਹਾਂ।
ਨਾ ਬਾਜਰੀ ਬਾਜਰੀ, ਇੱਥੇ ਦਸ ਦਿਨ ਰੋਟੀਆਂ ਨਹੀਂ ਮਿਲਦੀਆਂ। ਕਾਹਨੂੰ? ਉਹ ਜ਼ਿਆਦੇ ਪਿਆਰੀ ਐ ਨੂੰ, ਜ਼ਿਆਦੇ ਚੰਗੀ ਲੱਗਦੀ ਆ ਉਹ, ਨਾਲੇ ਖਰਚਾ ਕਰਾਉਂਦੀ ਹੈ, ਨਾਲੇ ਕੰਮ ਲੈਂਦੀ ਹੈ, ਨਾਲੇ ਜਵਾਕ ਸਾਂਭਦੀ ਹੈ ਉਹਦੇ। ਹੱਦ ਹੋ ਗਈ ਹੈ ਜੀ। ਚੱਲ ਕੋਈ ਨਾ, ਜਦੋਂ ਅੱਜ ਆ ਗਈ ਨਾ, ਅੱਜ ਇੱਕ ਪਾਸਾ ਹੋ ਹੀ ਜਾਊਗਾ, ਇਹਦੇ ਤਾਂ ਕੰਨ ਖਿੱਚੂਗੀ।
ਪੁੱਤ।
ਹਾਂਜੀ ਮੰਮੀ।
ਕੀ ਗੱਲ, ਕੀ ਸੋਚਣ ਲੱਗੀ?
ਕੁਛ ਨਹੀਂ ਮੰਮੀ, ਮੈਂ ਤਾਂ ਊਂ ਹੀ ਸੋਚੀ ਜਾਂਦੀ ਸੀ ਕੁਛ, ਖੜੀ ਸੀਗੀ।
ਅੱਛਾ, ਆਹੋ ਲਾਡੀ ਉੱਠ ਖੜਿਆ?
ਹਾਂ ਮੰਮੀ, ਉੱਠ ਖੜੇ ਸੀ ਤੇ ਗੱਲ ਵੀ ਹੋ ਗਈ ਮੇਰੀ ਉਹਨਾਂ ਨਾਲ।
ਸ਼ੁਕਰ ਹੈ, ਵਧੀਆ ਬੋਲਿਆ।
ਮੰਮੀ, ਗੱਲ ਤਾਂ ਵਧੀਆ ਕੀਤੀ, ਪਰ ਨਾ ਮੈਨੂੰ ਸਮਝ ਨਹੀਂ ਆ ਰਹੀ ਉਹਨਾਂ ਨੂੰ ਟੈਨਸ਼ਨ ਕਿਸ ਚੀਜ਼ ਦੀ ਆ। ਸਾਰਾ ਕੁਛ ਪੁੱਛ ਲਿਆ, ਮੈਨੂੰ ਕਹਿੰਦਾ ਨਾ ਕੋਈ ਜਵਾਕ ਦੀ ਟੈਨਸ਼ਨ ਆ, ਨਾ ਕੋਈ ਫੈਕਟਰੀ ਦੀ, ਨਾ ਕਿਸੇ ਪਾਸੇ ਦੀ। ਮੰਮੀ, ਫਿਰ ਉਹਨਾਂ ਨੂੰ ਟੈਨਸ਼ਨ ਕਿਸ ਗੱਲ ਦੀ ਆ?
ਨਾਲੇ ਮੈਂ ਨਹੀਂ ਤੁਹਾਡੇ ਮੁੰਡੇ ਨੂੰ ਫਸਾਇਆ, ਤੁਹਾਡੇ ਮੁੰਡੇ ਨੇ ਮੈਨੂੰ ਫਸਾਇਆ, ਗਲਤ ਝਾਂਸੇ ਦਿੱਤੇ ਮੈਨੂੰ, ਵਿਆਹ ਦੇ ਵਾਅਦੇ ਕੀਤੇ, ਹੁਣ ਆਪ ਹੀ ਮੁੱਕਰ ਗਿਆ। ਨਾਲੇ ਹਰ ਇੱਕ ਵਾਰੀ ਗਰੀਬ ਨਹੀਂ ਮਾੜਾ ਹੁੰਦਾ, ਕਈ ਵਾਰ ਅਮੀਰ ਵੀ ਮਾੜੇ ਹੋ ਸਕਦੇ ਨੇ।
ਦੇਖ ਕੁੜੀਏ, ਜਿਹੜੀ ਗੱਲ ਸਰਦਾਰ ਜੀ ਨੇ ਕਹੀ ਤੀ ਕਹੀ ਤੀ, ਇੱਕ ਵਾਰੀ ਕੰਨ 'ਚ ਪਾ ਲੈ।
ਮੰਮੀ, ਕੀ ਹੋਇਆ?
ਅ, ਕੁਛ ਨਹੀਂ, ਕੁਛ ਨਹੀਂ ਪੁੱਤ, ਅ, ਅ, ਬਸ ਮੈਂ ਤਾਂ ਵੈਸੇ ਹੀ, ਹਾਂ, ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਪੁੱਤ।
ਮੰਮੀ, ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਤੁਸੀਂ ਮੈਨੂੰ ਆਪਦੀ ਧੀ ਸਮਝਦੇ ਹੋ ਕਿ ਨੂੰਹ?
ਹਾਂ ਪੁੱਤ। ਹਾਏ ਮੈਂ ਮਰ ਜਾ, ਮੈਂ ਪੁੱਤ ਤੈਨੂੰ ਧੀ ਤੋਂ ਵੀ ਵੱਧ ਸਮਝਦੀ ਹਾਂ, ਸਮਝ ਗਿਆ?
ਸੱਚੀ? ਸੱਚੀ ਮੰਮੀ?
ਹਾਂ ਪੁੱਤ।
ਫਿਰ ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਬੋਲ ਕਰ।
ਮ- ਮੈਂ ਤੇ ਲਾਡੀ ਨੇ ਨਾ ਇੱਕ ਫੈਸਲਾ ਲਿਆ।
ਅੱਛਾ।
ਹਾਂਜੀ।
ਹਾਂ।
ਤੁਸੀਂ ਜੇ ਹਾਂ ਕਰੋਗੇ ਤਾਂ ਅਸੀਂ ਤਾਂ ਦੋਨੇ ਰਾਜੀ ਆ ਮੰਮੀ।
ਲੈ ਦੱਸ, ਜਦੋਂ ਮੇਰੇ ਧੀ ਪੁੱਤ ਰਾਜੀ ਨੇ ਫੈਸਲੇ ਤੇ, ਭਲਾ ਮੈਂ ਨਾਰਾਜ਼ ਕਿਉਂ ਹੋਊਂਗੀ? ਮੇਰੀ ਤਾਂ ਹਾਮੀ ਸਮਝ ਪੁੱਤ।
ਮੰਮੀ, ਬੱਚਾ ਗੋਦ ਲੈਣਾ ਸੀ। ਕੀ ਹੋਇਆ ਮੰਮੀ, ਤੁਸੀਂ ਚੁੱਪ ਕਿਉਂ ਕਰ ਗਏ?
ਅਮ, ਪੁੱਤ, ਮੇਰੀ ਤਾਂ ਹਾਮੀ ਹੈ, ਤੁਹਾਡੇ ਡੈਡੀ ਨੂੰ ਪੁੱਛ ਕੇ ਪਤਾ ਲੱਗੂਗਾ ਉਹਨਾਂ ਦੀ ਕੀ ਹਾਮੀ ਹੈ। ਅ, ਮੈਂ ਇਕੱਲੀ ਫੈਸਲਾ ਨਹੀਂ ਲੈ ਸਕਦੀ ਧੀਏ, ਦੇਖ ਤੁਹਾਡੇ ਡੈਡੀ ਕਰਨਗੇ ਜੋ ਕਰਨਗੇ।
ਦੇਖੋ ਮੰਮੀ, ਉਹ ਤਾਂ ਠੀਕ ਹੈ ਮੰਮੀ, ਪਰ ਮੈਨੂੰ ਆਏਂ ਸੀ ਬੱਚੇ ਦੇ ਆਉਣ ਨਾਲ ਨਾ ਸਾਰਿਆਂ 'ਚ ਖੁਸ਼ੀਆਂ ਪੈ ਜਾਣਗੀਆਂ ਅਤੇ ਆਪਾਂ ਜਿਹੜੇ ਸਾਰੇ ਜਣੇ ਟੈਨਸ਼ਨ 'ਚ ਰਹਿੰਦੇ ਹਾਂ, ਇਹ ਵੀ ਦੂਰ ਹੋ ਜੂਗੀ।
ਕੋਈ ਨਾ ਪੁੱਤ, ਤੇਰੇ ਡੈਡੀ ਨੂੰ ਆ ਜਾਣ ਦੇ, ਆਪਾਂ ਫਿਰ ਸੋਚਦੇ ਹਾਂ।
ਕੀ ਗੱਲ ਹੋ ਗਈ ਪੁੱਤ? ਦੱਸ ਮੈਨੂੰ, ਇੰਨੀ ਹੱਥੀ ਬੈਠੀ ਐ ਤੂੰ।
ਤੂੰ ਮੈਨੂੰ ਤਾਂ ਫੋਨ ਲਾ ਦਿੰਦੀ, ਇਹਦੇ ਕਹਿਣ ਤੇ ਤੂੰ ਆ ਗਈ ਆ।
ਲੈ ਮੁੜ ਜਾਨੀ ਐ ਹੁਣ ਤੂੰ ਦੁਬਾਰੇ ਫੋਨ ਲਾ ਲੈ ਮੈਨੂੰ, ਗੱਲਾਂ ਵੇਖ ਲਗਾਈਆਂ ਕਰਦਾਗਾ।
ਕਿਉਂ ਆ ਨਹੀਂ ਸਕਦੀ ਹੈਗੀ ਕੀ? ਹੱਦ ਹੋ ਗਈ ਹੈਗੀ। ਮੈਂ ਵੀ ਕੋਈ ਦੁੱਖ ਦਾ ਸੁੱਖ ਦਾ ਦੱਸਣਾ ਗਾ, ਮੇਰੀ ਵੀ ਮਾਂ ਗੀ।
ਮੈਂ ਤਾਂ ਤੁਹਾਡੀਆਂ ਦੋਨਾਂ ਦੀਆਂ ਸੁਣੂ, ਦੋਨੇ ਦੱਸ ਦਿਓ ਲੈ।
ਦੱਸ ਦੇ ਹੁਣ, ਜਦੋਂ ਬੁਲਾਈ ਆ ਮੇਰੀ ਮਾਂ।
ਮਾਂ ਮੇਰੀ ਗੱਲ ਸੁਣ, ਜੇ ਬਿਮਾਰ ਆ, ਬੰਦਾ ਘਰੇ ਵੀ ਟਿਕ ਕੇ ਪੈ ਸਕਦਾ ਗਾ।
ਹੂੰ, ਠੀਕ ਹੈ।
ਪਹਿਲਾਂ ਤਾਂ ਡਿਊਟੀ ਤੇ ਨਹੀਂ ਗਿਆ ਹੈਗਾ, ਪਹਿਲਾਂ ਤਾਂ ਮੇਰੇ ਕੱਪੜੇ ਪ੍ਰੈਸ ਕਰਦੇ, ਮੈਂ ਡਿਊਟੀ ਜਾ ਫਿਰ ਰਾਹ ਚੋਂ ਮੁੜਿਆ ਆ, ਘਰੇ ਆ ਕੇ ਪਿਆ, ਫੇਰ ਪਤਾ ਨਹੀਂ ਕੀ ਮਨ ਚ ਆ ਗਿਆ, ਤਿਆਰ ਹੋ ਕੇ ਬਾਹਰ ਨਿਕਲ ਗਿਆ। ਮੇਰੀ ਗੱਲ ਸੁਣ, ਕੰਮ ਵਾਲੀ ਆ ਹੁਣ ਸਾਡੇ, ਉਹਦੇ ਕਮਰੇ 'ਚ ਇਹਦਾ ਜਾਣ ਦਾ ਕੀ ਮਤਲਬ ਆ?
ਹੂੰ।
ਤੂੰ ਦੱਸ ਦੇ ਮੈਨੂੰ, ਤੇਰੀਆਂ ਜੁੱਤੀਆਂ ਮੇਰਾ ਸਿਰ, ਤੂੰ ਦੱਸ ਦੇ।
ਕੀ ਗੱਲ ਭਾਈ?
ਹੁਣ ਮੇਰੀ ਗੱਲ ਸੁਣ ਲੈ, ਉਹ ਉਹਦਾ ਕਮਰਾ ਉਹ ਤੂੰ ਵੀ ਦੇਖਿਆ ਨਾ, ਮੈਨੂੰ ਪਿਛਲੀ ਵਾਰ ਕਹਿ ਕੇ ਗਈ ਸੀ ਨਾ ਕਿ ਭਾਈ ਇਹਦੇ ਤੇ ਮਿੱਟੀ ਮੁੱਟੀ ਲਾ ਦਿਓ, ਲਵਾ ਦੇ ਬੰਦਾ ਸੱਦ ਕੇ, ਊਂ ਨਾ ਉੱਤੇ ਡਿੱਗ ਪਏ। ਇਹਨੇ ਲਿਆ ਕੇ ਪਹਿਲਾਂ ਤਾਂ ਉਹਨਾਂ ਨੂੰ ਕਿਰਾਏਦਾਰਾਂ ਨੂੰ ਉਹਦੇ 'ਚ ਬਿਠਾਤਾ ਸੀ, ਉਹਨਾਂ ਦੇ ਉੱਤੇ ਡਿੱਗ ਪਿਆ।
ਮੈਂ ਤਾਂ ਸਮਾਨ
ਮੈਂ ਐਂ ਵੇਖਣ ਲੱਗ ਗਿਆ ਵੀ ਭਾਈ ਇਹਦੇ ਤੇ ਮਿੱਟੀ ਮੁੱਟੀ ਲਵਾਉਣੀ ਆ।
ਹੂੰ
ਮੈਂ ਉਹਨੂੰ ਕਿਹਾ ਵੀ ਭਾਈ ਬਚਤ ਰੱਖਿਓ, ਜੇ ਕੋਈ ਮੀਂਹ ਕਣੀ ਆ ਗਿਆ ਨਾ ਤਾਂ ਚੁੱਪ ਕਰਕੇ ਉੱਧਰ ਆ ਜਾਓ, ਮੂੰਹ ਨਾ ਸੱਤ ਉੱਤੇ ਡਿੱਗ ਪਏ। ਇਹ ਤਾਂ ਹੋਰ ਹੀ ਗੱਲਾਂ ਕਰਨ ਲੱਗ ਗਈ।
ਬਸ ਕਰੋ, ਬਸ ਕਰੋ, ਗੱਲ ਸੁਣ ਮਾਂ, ਸਮਾਨ ਉਹਨਾਂ ਨੂੰ ਵਰਤਣ ਵਾਲਾ ਮੈਂ ਦੇਤਾ, ਜਦੋਂ ਮੈਂ ਹੈਗੀ ਆ ਘਰ 'ਚ ਇਹਦਾ ਕੀ ਹੱਕ ਆ ਜਨਾਨੀਆਂ 'ਚ ਵੜਨ ਦਾ?
ਨਹੀਂ ਚੱਲ ਕੋਈ ਨਾ, ਘਰ ਤਾਂ ਇਹਦਾ ਹੀ ਹੈ, ਕੋਈ ਨੀ ਦੇਖਦਾ ਤਾਂ ਫਿਰ ਦੇਖ ਲੈਂਦੇ, ਮਿੱਟੀ ਵਾਲਾ ਪਵਾ ਲੈਂਦੇ ਜਿਹੇ ਜਿਹਾ ਪਵਾਉਂਦਾ।
ਉਹ ਨਹੀਂ ਮਾਂ, ਜਦੋਂ ਤੈਨੂੰ ਪਤਾ ਹੈਗਾ ਵੀ ਸਾਰੀ ਜ਼ਿੰਮੇਵਾਰੀ ਮੇਰੀ ਆ, ਮੈਂ ਸਾਂਭਦੀ ਆ ਘਰ ਨੂੰ।
ਚੱਲ ਭਾਈ ਇਹ ਬਾਅਦ ਜਿਵੇਂ ਕਹਿੰਦੀ ਉਵੇਂ ਕਰ ਲਈ ਤੂੰ ਵੀ।
ਚੱਲ ਇਹ ਤਾਂ ਗੱਲ ਛੱਡ ਦੇ, ਨਹੀਂ ਜਾਂਦਾ ਉੱਧਰ ਤਾਂ ਮੈਂ। ਕਹਿੰਦੀ ਹਾਂ ਹਾਂ ਤੂੰ ਤਾਂ ਉਹਦੀ ਭਾਬੀ ਨਾਲ ਮਾੜਾ, ਤੈਨੂੰ ਉਹ ਫੋਨ ਲਾਉਂਦੀ ਆ।
ਹਾਂ ਦੇਖ,
ਓਹੋ,
ਹੈ ਮੈਂ ਤੈਨੂੰ ਐਂ ਕਹਤਾ ਵੀ ਮੈਂ ਤਾਂ ਪਿੰਡ ਵਗ ਜਾਣਾ ਆਪਦੇ, ਫੇਰ ਕਹਿੰਦੀ ਕਹਿੰਦੀ ਉੱਥੇ ਤਾਂ ਤੂੰ ਜਾਏਂਗਾ, ਤੇਰੀ ਰੰਨ ਰੱਖੀ ਵੀ ਆ, ਇਹੋ
ਹੁਣ ਹੋਰ ਗੱਲ ਚੱਕ ਲਈ।
ਆ ਤੁਹਾਡੇ ਦਿਮਾਗਾਂ 'ਚ ਕਿਉਂ ਪੁੱਠੀਆਂ ਗੱਲਾਂ ਬੈਠੀਆਂ ਨੇ?
ਜਿਹਾ ਕੁਝ ਬੋਲਦੀ।
ਨਾ ਆਈ ਆਈ ਮਾੜਾ ਤੁਰਿਆ ਫਿਰਦਾ ਇਹ, ਤੂੰ ਵੀ ਮਾੜੀ ਮੋਟੀ ਸਮਝ ਕਰ ਲਾ।
ਚੱਲ ਠੀਕ ਆ, ਮੈਂ ਉਹੀ ਕਹਿ ਦਿੰਦੀ ਆ ਹੈ। ਤੇ ਫਿਰ ਇਹ ਘਰੇ ਕਾਹਤੋਂ ਨਹੀਂ ਵੜਦਾ, ਪਹਿਲਾਂ ਮੈਨੂੰ ਇਹ ਦੱਸ ਦੇ।
ਨਹੀਂ ਸਾਰਾ ਦਿਨ ਨੀ ਬੰਦਾ ਘਰੇ ਬਹਿੰਦਾ ਹੁੰਦਾ, ਦਿਨ ਝੱਟ ਬਾਹਰ ਅੰਦਰ ਵੀ ਜਾਣਾ ਹੁੰਦਾ, ਤਾਂ ਜਾ ਵੜਿਆ ਬੰਦਾ ਕੋਈ ਖੜ ਗਿਆ ਕਿਸੇ ਕੋਲ।
ਤੇ ਤੇ ਮੈਂ ਮੈਂ ਸਾਰੀ ਦਿਹਾੜੀ ਘਰੇ ਬੈਠੀ ਹੁੰਦੀ, ਫਿਰ ਜਨਾਨੀਆਂ ਕਿੱਧਰ ਜਾਣ ਬਈ?
ਤੇ ਬੁੜੀਆਂ ਦੇ ਭਾਈ ਹੁਣ ਜਦੋਂ ਘਰ ਸਾਜਿਆ ਪਿਆ, ਬੁੜੀਆਂ ਤਾਂ ਘਰ ਹੀ ਸਾਂਭਣਗੀਆਂ, ਹੋਰ ਤੂੰ ਕਿੱਥੇ ਜਾਣਾ ਗਾ?
ਨਾ ਮੇਰੀ ਗੱਲ ਸੁਣ ਮਾਂ, ਮੈਂ ਡਿਊਟੀ ਕਰਦਾ ਤੇ ਮੈਂ ਬਾਹਰ ਹੀ ਜਾਊਂਗਾ, ਹੋਰ ਇੱਥੇ ਘਰੇ ਲਿਆ ਕੇ ਕੌਣ ਬੈਠੂਗਾ?
ਹਾਂ।
ਬੇ ਪੁੱਤ ਤੁਹਾਡੀ ਤਾਂ ਨਾ ਖਾਮ ਖਾ ਵੀ ਲੜਾਈ ਆ, ਹੋਰਾਂ ਤੰਤ ਨੀ ਗੱਲਾਂ 'ਚ, ਕਿਉਂ ਬਾਈ?
ਮੇਰੀ ਗੱਲ ਸੁਣ ਲਾ ਮਾਂ, ਧੀਆਂ ਜਵਾਨ ਹੁੰਦੀਆਂ ਜਾਂਦੀਆਂ, ਜੇ ਲੱਛਣ ਬੰਦਾ ਆਪਦੇ ਆਪ ਸੁਧਾਰੂਗਾ ਜਵਾਕਾਂ ਨੂੰ ਫੇਰ ਰੋਕਾਂਗੇ।
ਤੇ ਹੁਣ ਉਹਨਾਂ ਨੂੰ ਮੈਂ ਰੋਕਦਾ ਜਵਾਨ ਹੋਣੋਂ।
ਹਾਂ, ਮੇਰੀ ਗੱਲ ਸੁਣ, ਧੀਆਂ ਦੀ ਸੁਣ ਲਾ।
ਹਾਂ
ਅੱਛਾ ਤੂੰ ਦਾਦਕੇ ਦਾ ਤੋਰੇ ਨਾ, ਤੂੰ ਗਾਹਾਂ ਆਪਦੇ ਨਾਨਕੇ ਤੋਰ ਤੇ ਜਵਾਕ, ਕੀ ਗੱਲ ਆ ਲੜਨ ਦੇ ਵਾਲੇ ਨੇ?
ਹਾਂ ਲੈ
ਲੜਨ ਦੇ ਬਾਰੇ ਮੈਂ ਨੀ ਮਾਂ, ਮੇਰੀ ਗੱਲ ਸੁਣ, ਦੋ ਦੋ ਤਿੰਨ ਤਿੰਨ ਦਿਨ ਘਰੇ ਨਹੀਂ ਵੜਦਾ, ਮਗਰੋਂ ਮੈਂ ਆਹ ਲੱਛਣ ਦੇਖਣ ਲੱਗ ਗਈ, ਤੈਨੂੰ ਮੈਂ ਕੱਲੀ ਨੂੰ ਬੈਠ ਕੇ ਦੱਸੂ ਪਿਓ ਬੈਠਾ ਮੂਹਰੇ।
ਆ ਦੇਖ ਲੈ, ਸੁਣ ਲੈ ਸੁਣ ਲੈ, ਮੈਂ ਕਹਿੰਦਾ ਮੇਰੀ ਗੱਲ ਸੁਣ, ਉੱਥੇ ਭਾਬੀ ਵਰਗਿਆਂ ਕੋਲੇ ਤੋਰ ਦਿੰਦੇ ਆ, ਕਹਿੰਦੀ ਮੇਰੇ ਜਵਾਕਾਂ ਦੀ ਤਾਂ ਕੇਅਰ ਨਹੀਂ ਕਰਦੇ, ਐਵੇਂ ਪੁੱਠੇ ਸਿੱਧੇ ਇਲਜ਼ਾਮ ਲਾਉਣ ਲੱਗ ਗਏ।
ਫਿਰ ਬਈ ਮੰਮੀ ਨੇ ਤਾਂ ਭਰੋਸਾ।
ਕਰ ਸਕਦੀ ਆ, ਮੈਂ ਉਹਨਾਂ ਤੋਂ ਤਾਂ ਜਮਾਂ ਨਹੀਂ ਕਰਦੀ ਆ ਬੈਠੀ ਆ।
ਤੇ ਹੋਰ ਉੱਥੇ ਕੌਣ ਸੀਗਾ? ਮੈਂ ਇਹੀ ਕਿਹਾ ਸੀ ਵੀ ਮੰਮੀ ਕੋਲੇ ਤੋਰ ਦੇ, ਐਵੇਂ ਬੋਲਣ ਲੱਗ ਜਾਂਦੀ ਐ, ਐਡੀ ਜੀਭ ਲੱਗੀ ਵੀ ਆ।
ਮੇਰੀ ਗੱਲ ਸੁਣ, ਮੈਂ ਹੈਗੀ ਸੀ, ਮੈਂ ਆਪੇ ਸਾਂਭਦੀ, ਮੈਂ ਕੀ ਕਹਾਂ ਵਿਆਹ ਜਾਣਾ।
ਚੱਲ ਕੋਈ ਨਾ, ਤੂੰ ਇੱਥੇ ਰਹਿ, ਮੈਂ ਕੱਲ ਨੂੰ ਹੀ ਸੱਦ ਲੂੰਗੀ ਉਹਨਾਂ ਨੂੰ ਉੱਥੋਂ ਦਾ।
ਤੇ ਹੋਰ ਪੁੱਤ,
ਆ ਤਾਂ ਹੀ ਤਾਂ ਬਿਮਾਰੀਆਂ ਦੀ ਜੜ ਬਣੀ ਜਾਂਦੀ ਆ, ਮਤਲਬ ਤਾਂ ਕਰੋਨਾ ਹੋਊ ਇਹਨੂੰ।
ਮੇਰੀ ਗੱਲ ਸੁਣ ਲੈ, ਉੱਥੇ
ਤੈਨੂੰ ਹੋਵੇ, ਤੂੰ ਤਾਂ ਭਾਲਦਾ ਗਾ ਵੀ ਇਹ ਮਰੇ ਮੈਂ ਹੋਰ ਲੈ ਕੇ ਆਵਾਂ।
ਤੈਨੂੰ ਹੋਊਗਾ।
ਤੁਸੀਂ ਆਪੇ ਲੜ ਲਓ, ਮੈਂ ਵਗ ਜਾਂਦੀ ਆ।
ਕਿਉਂ ਮਾਂ ਫਿਰ ਇਹ ਦੇਖ ਲਾ, ਮੈਂ ਆਪਦੀ ਗਲਤੀ ਨਹੀਂ ਮੰਨਦਾ। ਮੇਰੀ ਗੱਲ ਸੁਣ, ਉਹ ਬਗਾਨੀ ਜਨਾਨੀ ਆ, ਠੀਕ ਆ, ਕੋਠੇ ਜਿੱਡੀ ਅਗਲੇ ਦੀ ਕੁੜੀ ਆ, ਜੇ ਆਪਾਂ ਸ਼ਰਮ ਹਯਾ ਰੱਖ ਕੇ ਚੱਲਾਂਗੇ ਫੇਰ ਹੀ ਆ। ਮੇਰੀ ਗੱਲ ਸੁਣ ਲੈ, ਅੱਜ ਮੈਂ ਤੈਨੂੰ ਕਮਲੀ ਲੱਗਦੀ ਆ, ਅੱਜ ਮੈਂ ਬੋਲਦੀ ਆ ਨਾ ਬਿਲਕਦੀ ਆ, ਅੱਜ ਮੈਂ ਤੈਨੂੰ ਪਾਗਲ ਲੱਗਦੀ ਆ, ਕੱਲ ਨੂੰ ਕੋਈ ਗੱਲ ਹੋ ਗਈ ਫੇਰ ਨਾ ਮੈਨੂੰ ਕਹੀਂ।
ਤੇ ਆਪ ਤੇ ਆਪ ਕਰਦਾ ਕੰਮ, ਹਟਾ ਦੇ ਇਹਨੂੰ ਕੰਮ ਤੋਂ।
ਮੇਰੀ ਗੱਲ ਸੁਣ ਪੁੱਤ, ਤੂੰ ਵੀ ਮਾੜੀ ਮੋਟੀ ਗੱਲ ਦੀ ਸਮਝ ਕਰਿਆ ਕਰ ਆ ਕਿ ਇੱਟ ਚੱਕਦੇ ਨੂੰ ਬੰਦਾ ਪੱਥਰ ਚੱਕ ਦਿੰਦਾ, ਉਹ ਗੱਲ ਅੱਜ ਕੱਲ੍ਹ ਦੇ ਜ਼ਮਾਨੇ ਕਨੀ ਦੇਖ ਕੇ ਚੱਲੀਦਾ।
ਨਾ ਨਾ, ਮੇਰੀ ਗੱਲ ਸੁਣ ਮਾਂ, ਮੈਂ ਜਵਾਨੇ ਕਹਿੰਦੀ ਵੇਖਾਂ
ਬੋਲ ਪਾ ਬਾਪੂ, ਬਸ ਤੂੰ ਵੀ ਇੱਥੇ ਰਹਿਣਾ।
ਕੋਈ ਕਰ ਲੈਂਦੇ ਭੈਣ ਜੀ ਨੂੰ ਗੱਲ ਨਾ, ਮੈਂ ਹੀ ਬੋਲੂੰਗਾ।
ਖੜ ਜਾ, ਮੇਰੀ ਗੱਲ ਸੁਣ ਬਾਪੂ ਜੀ, ਹੁਣ ਮੇਰੀ ਗੱਲ ਸੁਣ ਲਓ। ਇਹਨੂੰ ਕਹਿ ਦਿਓ ਠੀਕ ਹੈ, ਕੰਮ ਵਾਲੀ ਨੂੰ ਦੇ ਦੇ ਜਵਾਬ, ਉਹਦਾ ਚਕਾ ਦੇ ਸਮਾਨ, ਆਪ ਕੰਮ ਕਰ ਲਿਆ ਕਰਨਾ ਇੱਥੇ ਤੱਕ।
ਮੈਂ ਤੁਹਾਡੀ ਗੱਲ ਸੁਣੀ ਨਾ।
ਤੁਸੀਂ ਐਂ ਕਰ ਲਓ ਨਾ, ਤੁਸੀਂ ਦੋਨੇ ਹੀ ਚੱਲੋ ਮੇਰੇ ਨਾਲ, ਨਾਲੇ ਮੈਂ ਉੱਥੇ ਦੇਖ ਲਊ ਜਿਹਦੇ 'ਚ ਕਸੂਰ ਹੈ।
ਬਸ ਠੀਕ ਆ। ਹਾਂ ਮਾਂ, ਮਾਂ ਆ ਲੈ,
ਐਂ ਕਰੋ ਭੈਣ ਜੀ, ਹੈਂ ਤੁਸੀਂ ਦੋਨਾਂ ਨੂੰ ਲੈ ਜਾਓ, ਮੈਂ ਤਾਂ ਇਕੱਲੇ ਰਹਿ
ਲੈ
ਮੇਰਾ ਖੜਾ ਸੁੱਟ ਦੂ ਜੇ ਇੱਥੋਂ ਲੈ ਜਾ।
ਜੂੰਗਾ ਇੱਥੇ।
ਹਾਂ ਦੇਖ, ਆ ਤਾਂ ਇਹਦਾ ਤਾਂ ਖਹਿੜਾ ਛੁੱਟ ਜੂ, ਇਹਨਾਂ ਦਾ ਇੱਥੇ ਫਿਰ ਕੋਈ ਵੀ ਨਹੀਂ ਰਹਿਣਾ, ਉੱਥੇ ਵੀ ਕਹਿਣ ਵਾਲਾ, ਉੱਥੇ ਤਾਂ ਇਹਦੇ ਸਾਰਾ ਪੱਖ ਪੂਰੇ ਕਰਨਗੇ। ਮੇਰੇ ਪਿਓ ਤੋਂ ਰੋਟੀਆਂ ਕੌਣ ਲਾਊਗਾ?
ਉੱਥੇ ਮੈਨੂੰ ਵੀ ਦੇਖ ਜਿਆ ਕਰੂ ਵੀ ਕਿੱਥੇ ਗਲਤ ਹੈ, ਮੈਂ ਝਿੜਕਿਆ ਕਰੂੰ ਆਪਦੇ ਨੂੰ।
ਕਿਉਂ ਬਾਪੂ ਜੀ, ਸਹਿਮਤ ਹੋ?
ਤੂੰ ਮੇਰੇ ਨੂੰ ਉੱਠਣ ਦੀ ਫਿਕਰ ਨਾ ਕਰਤੀ ਏ।
ਆਏਂ ਕਿਵੇਂ ਬਾਪੂ?
ਤੁਸੀਂ ਲੜਾਈ ਵਾਲੀ ਖਤਮ ਕਰੋ ਭੈਣ ਜੀ, ਨੂੰ ਲਈ ਜਾਓ ਦੋਨਾਂ ਨੂੰ ਇੱਥੋਂ।
ਸਹੀ ਗੱਲ ਹੈ ਬਈ।
ਲੜਾਈ ਤਾਂ ਬਾਪੂ,
ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾ ਸਮਝਾ ਕੇ ਥੱਕ ਗਿਆ।
ਮੇਰੀ ਗੱਲ ਸੁਣ ਬਾਪੂ, ਉਰੇ ਆ, ਮੇਰੀ ਗੱਲ ਸੁਣ।
ਕੋਈ ਨਹੀਂ ਕੋਈ ਨੀ, ਮੈਂ ਦੱਸ ਦਿੰਦਾ ਤੇ।
ਲੈ ਵੇਖ ਲਾ, ਹੁਣ ਉਹ ਤਾਂ ਵਿਚਾਰੇ ਨੂੰ ਬੋਲਣ ਨਹੀਂ ਦਿੰਦੀ, ਸਾਹ ਹੀ ਨਹੀਂ ਕੱਢਣ ਦਿੰਦੀ। ਲੈ ਮੈਂ ਤਾਂ ਦੇਖ ਲਿਆ ਕਿ ਤੂੰ ਵੀ ਚੁੱਪ ਕਰ ਜਾ ਕਰ ਕਿਸੇ ਵੇਲੇ, ਘਰ ਪੱਟ ਕੇ ਬਹਿ ਜਾਏਗਾ ਤੂੰ ਆਪਦਾ।
ਕਿਉਂ ਦੇਖ ਲਿਆ ਕਰਦੀ ਆ ਨਾ। ਉਹ ਮੈਂ ਘਰ ਪੱਟ ਕੇ ਕਿਵੇਂ ਬਹਿ ਜਾਊਂਗਾ? ਮੈਂ ਕਹੀ ਜਾਂਦਾ ਨਹੀਂ ਕੋਈ ਇਹੋ ਜਿਹੀ ਹਰਕਤ ਕੀਤੀ। ਇਹਦਾ ਭਾਬੀ ਨੂੰ ਛੱਡ ਦਿਆ, ਕਿਸੇ ਨੂੰ ਹੋਰ ਨੂੰ ਫੜ ਲੈਂਦੀ ਆ, ਇਹਦਾ ਇਲਜ਼ਾਮ ਹੀ ਲਾਈ ਜਾਂਦੀ ਆ।
ਤੂੰ ਜਿ- ਜਿੱਥੇ ਤੈਨੂੰ ਰੋਕਦੀ ਆ ਉੱਥੋਂ ਰੁਕ ਜਾ ਕਰ ਫਿਰ ਤੂੰ।
ਰੁਕ ਜਾ, ਇਹਨੂੰ ਇਹਨੂੰ ਇੰਨੀ ਗੱਲ ਕਹਿ ਦੇ, ਇਹਨੂੰ ਕਹ ਚੱਲ ਭਾਈ ਤੂੰ ਕੰਮ ਆਪ ਕਰ ਲੈ, ਠੀਕ ਹੈ, ਕਹਿ ਹਟਾ ਦੇ ਕੰਮ ਵਾਲੀ। ਦੇਖੀ ਇਹ ਚੀਕਾਂ ਮਾਰਦੀ, ਨਾਲੇ ਤਾਂ ਅਗਲੇ ਦਾ ਯਕੀਨ ਨਹੀਂ ਕਰਦੀ।
ਉਹ ਤਾਂ ਤੁਸੀਂ ਫੇਰ ਵੀ ਅੱਗੇ ਗੁਲਗੁਲਾ ਬਣਾ ਲਓਗੇ, ਛੱਡ ਦਿਓਗੇ ਵੀ ਹੁਣ ਭਾਈ ਕੰਮ ਵਾਲੀ ਬਾਗੀ, ਹੁਣ ਉਹਦੇ ਮਗਰ ਜਾਂਦਾ। ਉਹ ਤਾਂ ਜੇ ਗੱਲ ਕਹਿਣੀ ਹੈ ਤਾਂ ਕਹਿਣੀ ਹੈ। ਤੈਨੂੰ ਮੈਂ ਸਮਝਾਉਂਦੀ ਆ ਵੀ ਤੂੰ ਬੰਦਾ ਬਣ ਜਾ, ਜੇ ਇਹਨੂੰ ਦਿਮਾਗ 'ਚ ਗਲਤ ਗੱਲਾਂ ਬੜੀਆਂ ਪਈਆਂ ਨੇ।
ਮੈਂ ਕੀ ਬੰਦਾ ਬਣ ਜਾ, ਮੈਂ ਤਾਂ ਤੂੰ ਫਸਾਤਾ। ਮੈਂ ਤਾਂ ਸੌਣ ਲੱਗੇ ਇੱਕ ਮਾਂ ਦੀ ਤੈਨੂੰ ਗਾਲਾਂ ਨਹੀਂ ਕੱਢ ਸਕਦਾ, ਜੇ ਕੋਈ ਹੋਰ ਹੁੰਦਾ ਨਾ ਤੜਕੇ ਹੱਥ ਨੇ।
ਕੱਢ ਲਓ ਨਾ, ਮੈਨੂੰ ਤਾਂ ਤੁਸੀਂ ਤਪਾ ਛੱਡਿਆ। ਚਾਰ ਦਿਨ ਮੈਂ ਆਪਦੇ ਘਰੇ ਸੌਖੀ ਰਹਿੰਦੀ ਆ, ਇਧਰੋਂ ਮੈਨੂੰ ਟਿੱਡੀ ਦੇ ਵੀਰੇ ਚੱਕ ਦਿੰਦੇ ਹੋ। ਮੈਨੂੰ ਤਾਂ ਸਾਰਾ ਦਿਨ ਸੋਡਾ ਫਿਕਰੀ ਵੜ ਵੜ ਖਾਈ ਜਾਂਦਾ ਵੀ ਹੁਣ ਨਾ ਲੜ ਪੈਣ, ਹੁਣ ਨਾ ਲੜ ਪੈਣ ਇਹ।
ਪਹਿਲੀ ਗੱਲ ਤਾਂ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਸੀਗੀ ਹੈ, ਇੱਥੇ ਜਵਾਕੜੀਆਂ ਚਾਰ ਦਿਨ ਸੀਗੀਆਂ, ਉਹਨਾਂ ਨੂੰ ਛੁੱਟੀ ਹੋਈ ਸਕੂਲੋਂ, ਕਿੰਨਾ ਕੁ ਹੁੰਦਾ ਮਹੀਨਾ। ਆਹ ਗੁੰਨੂ ਤੋਂ ਇੱਥੇ ਗੰਦ ਪਾਉਣਾ ਪੁੱਤ ਨਾ ਚੱਕ ਕੇ ਉੱਥੇ ਤੋਰ ਤੇ।
ਤੁਸੀਂ ਮੈਂ ਆਈ ਹਾਂ ਭਾਈ, ਚੁੱਪ ਕਰਕੇ ਜਵਾਕੜੀਆਂ ਲਿਆਓ, ਮੇਰਾ ਤਾਂ ਜਵਾਕੜੀਆਂ ਬਿਨਾਂ ਜੀ ਨਹੀਂ ਲੱਗਦਾ। ਕਹਿੰਦੇ ਹੁੰਦੇ ਨਾ ਕਿ ਮੂਲ ਤੋਂ ਵਿਆਜ ਪਿਆ ਹੈ। ਮੈਨੂੰ ਤਾਂ ਹੁਣ ਸੋਡਾ ਮੋਹ ਨਹੀਂ ਆਉਂਦਾ, ਮੈਨੂੰ ਤਾਂ ਨਿੱਕੇ ਜਵਾਕਾਂ ਦਾ ਮੋਹ ਆਉਂਦਾ ਉਹਦੇ ਪੋਤੇ ਪੋਤੀਆਂ ਦਾ, ਠੀਕ ਹੈ ਨਾ?
ਫਿਰ ਹੁਣ ਤੂੰ ਐਂ ਦੱਸ ਦੇ ਵੀ ਘਰੇ ਜਵਾਕੜੀਆਂ ਹੈ ਨੀ, ਮੈਂ ਇੱਥੇ ਘਰੇ ਬੈਠ ਕੇ ਕੀ ਕਰਾਂ?
ਹਾਂ, ਤੁਸੀਂ ਘਰੇ ਬੈਠਣਾ ਕੀ ਹੈ, ਤੁਸੀਂ ਬਹਿ ਜਾਓ, ਚਾਹ ਪੀ ਲਓ ਕਰਕੇ ਤੇ ਲੜਾਈ ਸ਼ੁਰੂ ਰੱਖੋ ਤੁਸੀਂ।
ਉਹ ਮਾਂ,
ਹਾਂ, ਨਾ ਤੂੰ ਹਟਦਾ ਨਾ ਉਹ ਹਟਦੀ ਹੈ।
ਮਾਂ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਹੁਣ ਬੰਦਾ ਬਾਹਰ ਵੀ ਨਾ ਨਿਕਲੇ, ਤੂੰ ਤਾਂ ਮੈਨੂੰ ਗਲਤ ਕਹੀ ਜਾਂਦੀ ਆ।
ਜਦੋਂ ਵਹਿਮ ਕਰਦੀ ਹੈ ਨਾ ਉਹ, ਤੂੰ ਉਹਦੇ ਹਿਸਾਬ ਦਾ ਹੀ ਵਰਤ ਵਰਤੇਵਾ ਰੱਖ।
ਫਿਰ ਮਾਂ ਮੈਂ ਡਿਊਟੀ ਛੱਡ ਦਿੰਦਾ, ਘਰੇ ਬਹਿ ਜਾਂਦਾ।
ਲੈ ਡਿਊਟੀ ਕੋ ਛੱਡ ਦਿੰਦਾ, ਟਾਈਮ ਸਿਰ ਜਾ, ਡਿਊਟੀ ਤੇ ਟਾਈਮ ਸਿਰ ਆ, ਫਿਰ ਕਿਵੇਂ ਆਖੂਗੀ?
ਮਾਂ, ਮੈਂ ਬਿਮਾਰ ਹੋ ਗਿਆ ਸੀ ਤਾਂ ਮੁੜਿਆ ਆ।
ਚੱਲ ਕੋਈ ਨਹੀਂ, ਦੇਖਦੇ ਆ।
ਕੰਮ ਵਾਲੀ ਇਹਦੇ ਪੈਰੋਂ ਜਾਂਦੀ ਸੀਗੀ, ਉਹ ਕਹਿੰਦੀ ਮੈਂ ਜਾਨੀ ਆ, ਠੀਕ ਆ ਨਾ? ਅਗਲੇ ਦਾ ਕਿਰਾਏ ਦਾ ਹਮ, ਪੈਸੇ ਕੱਟਣੇ ਆ, ਉਹਨਾਂ ਨੂੰ ਕਮਰਾ ਦਿੱਤਾ, ਉਹਦਾ ਪੰਜ ਸੌ ਕੱਟ ਲੈਣਾ, ਉਹਨੇ ਤਾਂ ਉਹਨਾਂ ਦੇ ਪੈਸੇ ਬਣਦੇ ਆ, ਉਹਨੇ ਦੇ ਕੱਟ ਲੈਣੇ ਆ। ਉਹ ਪਰਸੋਂ ਚੌਥੇ ਕਈ ਦਿਨ ਹੋ ਗਏ ਸੁੱਕੀ ਚਾਹ ਡੁੱਲ ਗਈ, ਉਦੋਂ ਕਹਿੰਦੀ ਮੈਂ ਤਾਂ ਪੈਸੇ ਕੱਟੂੰਗੀ। ਅਗਲਾ ਕਿਵੇਂ ਕੱਟੂਗਾ?
ਉਹ ਤਾਂ ਕੁੱਤੇ ਦਾ ਮਾਜਨਾ ਹੈਗਾ ਇਹ ਜਿਹਾ, ਮੈਨੂੰ ਪਤਾ ਹੀ ਹੈ ਵੀ ਇਹਨੂੰ ਹੈ ਹੀ ਨਹੀਂ ਕੋਈ ਕੋਈ ਜੜੀ ਲੱਥੀ ਕਿਸੇ ਦੀ। ਮੈਂ ਉਹਨੂੰ ਸਮਝਾਉਣੀ ਆ, ਹੁਣ ਤੂੰ ਨਾ ਬੋਲੀ ਵਿੱਚ ਆ ਕੇ, ਠੀਕ ਹੈ ਨਾ?
ਬਸ ਤੂੰ ਆਪੇ ਸਮਝਾ ਦੇ, ਮੈਂ ਤਾਂ ਬਾਹਰ ਜਾਂਦਾ।
ਆਹੋ, ਤੇ ਸੰਭਲ ਜਾ ਤੂੰ ਵੀ, ਮੇਰੇ ਆਖੇ ਲੱਗ ਜਾ।
ਬਸ ਤੂੰ ਉੱਥੇ ਹੀ ਵਗ ਜਾ, ਉੱਥੇ ਜਾ ਕੇ ਸਮਝਾ ਦੇ ਇਹਨੂੰ।
ਤੁਸੀਂ ਨਾ ਤਪਾਓ ਮੈਨੂੰ, ਖਾ ਲੈਣ ਦੇ ਸਾਇੰਸ ਦਾ ਟੁੱਕ।
ਹੂੰ। ਅਬਲੀ ਦਾ ਖਹਿੜਾ ਛਡਵਾ ਮੇਰਾ ਇਹਦੇ ਤੋਂ।
ਆਹੋ, ਤੂੰ ਤਾਂ ਭਾਲਦਾ ਹੀ ਇਹੀ ਕੁਛ।
ਹੂੰ। ਹੋਰ ਇਹੀ ਕੁਝ ਭਾਲਦਾ। ਵਧੀਆ ਤਾਂ ਕਰੋਨਾ ਜਾਂ ਮੈਨੂੰ ਲੱਗਦਾ ਵੀ ਕਰੋਨਾ ਹੋਇਆ ਵਾ ਇਹਨੂੰ, ਕਰੋਨਾ ਹੋਵੇ, ਵੱਡੇ ਵੱਡੇ ਕੀੜੇ ਪੈਣੇ ਦੇ ਏਡੇ ਏਡੇ। ਮੇਰੇ ਸਾਲਿਆਂ ਦੀ ਕਿੱਥੋਂ ਪੱਲੇ ਪਈ ਆ।